ਸੋ ਬਸ ਮੈਂ ਤੁਹਾਡੇ 30 ਸਕਿੰਟ ਲੈਣੇ 30 ਸਕਿੰਟ ਦੇ ਵਿੱਚ ਵਿੱਚ ਮੈਂ ਸਾਰੀ ਗੱਲ ਆਪਣੀ ਪੂਰੀ ਕਰ ਲੈਣੀ ਹੈ ਜੀਤ ਬਹੁਤ ਵੱਡਾ ਮਾਲੂਸੀ ਮਾਂ ਖੇਡ ਕਬੱਡੀ ਦਾ ਕਿਉਂਕਿ ਕਈ ਵਾਰੀ ਕਿਸਮਤਾਂ ਹਾਰ ਦੇ ਜਾਂਦੀ ਹੈ ਬੰਦਾ ਬਹੁਤ ਕੁਝ ਚਾਹੁੰਦਾ ਪਰ ਜੀਤ ਦੇ ਡੈਡੀ ਵੀ ਇੱਕ ਇੰਟਰਵਿਊ ਦੇਖੀ ਹੈ ਉਹਨੇ ਬੜੇ ਭਰੇ ਮਾਨ ਨਾਲ ਆਖਿਆ ਕਹਿੰਦਾ ਜੀਤ ਨਿੱਕਾ ਜਾ ਸੀਗਾ ਜਦੋਂ ਉਹਦੀ ਮਾਂ ਛੱਡ ਕੇ ਉਹ ਦੁਨੀਆ ਤੋਂ ਚਲੀ ਗਈ ਹੈ ਤੇ ਮੈਂ ਬਹੁਤ ਦੁੱਖ ਚੱਲ ਚੱਲ ਕੇ ਜੀਤ ਨੂੰ ਪਾਲਿਆ ਤੇ ਹੁਣ ਜੀਤ ਦੇ ਦੋ ਨਿੱਕੇ ਨਿੱਕੇ ਬੱਚੇ ਆ ਤੇ ਜੀਤ ਆਪਣੇ ਬੱਚਿਆਂ ਨੂੰ ਛੱਡ ਕੇ ਚਲਾ ਗਿਆ ਹੈ ਕੋਈ ਜ਼ਿਆਦਾ ਜ਼ਮੀਨ ਜ਼ਾਇਦਾ ਦੇ ਵੀ ਨਹੀਂ ਹੈ ਉਹ ਕਈ ਪਣਾਵਾਂ ਦਾ ਕੱਲਾ ਕੱਲਾ ਵੀਰ ਸੀਗਾ ਜੀਤ ਕੋ ਪਰਿਵਾਰ ਦਾ ਸਹਾਰਾ ਆਪਾਂ ਸਾਰਿਆਂ ਨੇ ਬੰਨਾ ਹੈ ਪਰਮਾਤਮਾ ਕਰੇ ਵੀ ਇਹੋ ਜੇ ਦਿਨ ਨਾ ਕਿਸੇ ਨੂੰ ਦੇਖਣੇ ਪੈਣ ਜਦੋਂ ਕੋਈ ਜੀਤ ਦੁਨੀਆ ਤੋਂ ਜਾਂਦਾ ਹੈ ਆਪਾਂ ਕਹਿ ਦਿੰਦੇ ਆ ਪਣਾ ਮੰਨਣਾ ਪੈਂਦਾ ਪਰ ਜਿੰਨਾਂ ਤੇ ਪੈਂਦੀਆਂ ਜਿੰਨਾਂ ਪਰਿਵਾਰਾਂ 'ਚ ਪੈਂਦੀਆਂ ਉਹਨਾਂ ਪਰਿਵਾਰਾਂ ਨੂੰ ਪੁੱਛ ਕੇ ਵੇਖਿਓ ਜਿਨ੍ਹਾਂ ਦਾ ਕੋਠੇ ਜੱਡਾ ਮੁੰਡਾ ਕਿਵੇਂ ਲਾਡਾ ਨਾ ਪਾਲਿਆ ਹੋਊਗਾ ਉਹ ਬਾਪੂ ਨੇ ਕਿੱਦਾਂ ਪਾਲਿਆ ਹੋਊਗਾ ਵੀ ਜਿਹਦੀ ਮਾਂ ਉਹਨੂੰ ਛੋਟੇ ਜਿਹੇ ਨੂੰ ਛੱਡ ਕੇ ਚਲੀ ਗਈ ਸੀਗੀ ਤੇ ਅੱਜ ਉਹ ਮੁੰਡਾ ਉਹ ਬਾਪੂ ਦਾ ਪੁੱਤ ਆਪ ਦੁਨੀਆ ਤੋਂ ਚਲਾ ਗਿਆ। ਉਹ ਬਾਪੂ ਲਈ ਵੇਖ ਕੇ ਤਾਹਾਂ ਨਿਕਲਦੀਆਂ। ਸਾਰੇ ਵੀਰਾਂ ਨੂੰ ਬੇਨਤੀ ਕਰਦਾ ਹੈ ਉਹਦੇ ਬੱਚਿਆਂ ਦੇ ਲਈ ਆਪਾਂ ਸਾਰੇ ਵੀਰਾਂ ਨੇ 5-10 ਜੋ ਤੁਹਾਨੂੰ ਪਰਮਾਤਮਾ ਜੋ ਤੁਹਾਨੂੰ ਸਰਦਾ ਹੈ। ਸਾਰੇ ਵੀਰਾਂ ਨੇ 1 ਡਾਲਰ ਤੋਂ ਲੈ ਕੇ ਜੋ ਤੁਸੀਂ ਕਰ ਸਕਦੇ ਹੋ ਉਹਦੇ ਪਰਿਵਾਰ ਦੀ ਆਪਾਂ ਹੈਲਪ ਕਰਨੀ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਕਹਿੰਦਾ ਵੀ ਆਪਾਂ ਰੇਡਾਂ ਜੱਫੀਆਂ ਤੇ ਲੱਖਾਂ ਰੁਪਈਆ ਲਾ ਦਿੰਨੇ ਆ ਜੋ ਪਰਿਵਾਰ ਦੇ ਨਾਲ ਅੱਜ ਸਮਾਂ ਹੈ ਵੀ ਆਪਾਂ ਖੇੜੀਏ ਮੈਂ ਜੀਤ ਕੋਟਲੀ ਲਈ ਤੁਹਾਨੂੰ ਬੇਨਤੀ ਕਰਦਾ ਜਿਹੜੇ ਕੁਝ ਸਪੇਅਰ ਪਲੇਅਰ ਨੇ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਇੱਕ ਵਾਰੀ ਆਪਾਂ ਤੁਰੀਏ ਜਰੂਰ ਜਿਹਨੂੰ ਜੋਗੀ ਕਹਿੰਦਾ ਵੀ ਹਾਫ ਸਮੇਂ ਦੇ ਵਿੱਚ ਸਾਰੀ ਕਲੱਬ ਜਿਹੜੀ ਉਹ ਚੱਕਰ ਲਾਵੇਗੀ 50000 ਰੁਪਈਆ ਮਾਲਵਾ ਕਲੱਬ ਦਾ ਇਧਰ ਧੱਕੜ ਆਇਆ ਗੋਗੜੀਆਂ ਵਾਲਾ ਕਹਿੰਦਾ ਵੀ ਸਾਡੀ ਬੇਓ ਪਲੈਂਟੀ ਦੇ ਸਾਰੇ ਪਲੇਅਰਾਂ ਵੱਲੋਂ ਅਜੇ ਪਾਲ ਢਿੱਲੋਂ ਵੱਲੋਂ 50000 ਰੁਪਈਆ ਜਿਹੜਾ ਸਾਡੇ ਸਾਰੇ ਪਲੇਅਰਾਂ ਵੱਲੋਂ ਤੇ ਅਜੇਪਾਲ ਢਿੱਲੋਂ ਵੱਲੋਂ ਜੀਤ ਕੋਟਲੀ ਦੇ ਪਰਿਵਾਰ ਦੇ ਲਈ ਜਿਹੜਾ ਉਹ ਦਿੱਤਾ ਜਾਵੇਗਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਾਰੇ ਖਿਡਾਰੀਆਂ ਨਾਲ 50000 ਬਿੱਲਾ ਦਸਾਂਜ ਕਾਲਾ ਕਾਲਗੜ ਬਲਜੀਤ ਧਾਲੀਆਣ ਤੇ ਨਾਲ ਗੁਰਨੇਕ ਬਰਾੜ ਵੱਲੋਂ ਇਹ 1.5 ਲੱਖ ਦੀ ਜਿਹੜੀ ਮਦਦ ਉਹ ਅਨਾਉਂਸ ਹੋਈ ਹਾਂਜੀ ਦੀਪਾ ਜੀ ਆ ਪਾਪਾ ਬੁਆ ਦੀ ਟੀਮ ਦੇ ਪਲੇਅਰ ਵੀ ਕਹਿੰਦੇ ਇਹ ਵੀ 50000 ਸਾਡੀ ਕਲੱਬ ਵਾਲਿਆਂ ਨੇ ਦਿੱਤਾ ਤੇ 50000 ਸਾਡੇ ਸਾਰੇ ਪਲੇਅਰਾਂ ਵੱਲੋਂ ਰਕੇਸ਼ ਛੋਣਾ ਵੱਲੋਂ ਜਿਹੜਾ ਉਹ ਸਾਰੀ ਟੀਮ ਦੇ ਜਿਹੜੇ ਪਲੇਅਰ ਨੇ ਪਾਪਾ ਮੋਵਾ ਦੀ ਟੀਮ ਨੇ ਗੱਗੀ ਹੁਣੀ ਸਾਰੇ ਪਲੇਅਰਾਂ ਵੱਲੋਂ 50000 ਜਿਹੜਾ ਉਹ ਦਿੱਤਾ ਜਾਵੇਗਾ 2.5 ਲੱਖ ਦੀ ਜਿਹੜੀ ਉਹ ਮਦਦ ਉਹ ਇਕੱਠੀ ਹੋ ਚੁੱਕੀ ਹੈ ਔਰ ਇਹ ਸਾਰੀ ਮਦਦ ਮੈਂ ਬੇਨਤੀ ਕਰਾਂਗਾ ਨਿਊਜ਼ੀਲੈਂਡ ਕਬੱਡੀ ਫੈਡਰੇਸ਼ਨ ਜਾਂ ਮਾਲਵਾ ਕਲੱਬ ਦੇ ਜਿਹੜੇ ਸਾਰੇ ਨਾਲ ਮਿਲ ਕੇ ਭਾਈ ਜੱਗੀ ਜੀ ਅਵਤਾਰ ਤਾਰੀ ਜੀ ਤੀਰ ਜੀ ਔਰ ਜਿੰਨੇ ਵੀ ਨਮਾਇंदे ਨੇ ਸਾਡੇ ਔਰ ਨਾਲ ਮਿਲ ਕੇ ਇੱਕ ਜਾਣਾ ਜਿਹੜਾ ਉਹ ਪਰਿਵਾਰ ਤੱਕ ਪਹੁੰਚਦੀ ਕਰ ਦਿਓ ਸਾਰੇ ਵੀਰ ਜਿਹੜੇ ਬਹੁਤ ਵੱਡਾ ਸਹਿਯੋਗ ਦੇਣਗੇ ਇਹ ਸਾਨੂੰ ਆਸ ਹੈ ਮਰੀ ਹੋਇਆ ਦਲਜੀਤ ਸਿੰਘ ਜੀ ਸਿੱਧੂ ਤਾਰਾ ਸਿੰਘ ਜੀ ਬੈਂਸ ਘੋਮਣ ਸਾਹਿਬ ਆਲਖ ਸਾਹਿਬ ਲਿਹਾਰ ਮਾਲੀ ਹੁਣੀ ਕਹਿੰਦੇ ਵੀ 1 ਲੱਖ ਰੁਪਈਆ ਸਿੱਖ ਗੇਮ ਦੀ ਕਮੇਟੀ ਵੱਲੋਂ ਜੀਤ ਕੋਟਲੀ ਦੇ ਪਰਿਵਾਰ ਦੇ ਲਈ ਦਿੱਤਾ ਜਾਵੇਗਾ ਰੁਪਈਆ ਜਿਹੜਾ ਸਿੱਖ ਗੇਮ ਦੀ ਕਮੇਟੀ ਦੇ ਵੱਲੋਂ ਜੀਤ ਕੋਟਲੀ ਦੇ ਪਰਿਵਾਰ ਦੇ ਲਈ ਦਿੱਤਾ ਜਾਵੇਗਾ ਅਮਨ ਜੀ ਜਿਹੜੇ ਪੈਸੇ ਇਕੱਠੇ ਹੋਏ ਆ 3330 3330 ਡਾਲਰ ਜਿਹੜੇ ਇਕੱਠੇ ਹੋਏ ਆ ਇਹ ਕੁੱਲ ਮਲਾ ਕੇ ਸਾਰੇ ਪੈਸੇ ਇਕੱਠੇ ਕਰਕੇ ਜਿੰਨੇ ਵੀ ਇਹ ਪੈਸੇ ਬਣਦੇ ਆ 3.5 ਲੱਖ ਤੇ 3300 ਡਾਲਰ ਆ ਆਮਨ ਜੀ ਔਰ ਜਿਹੜੇ ਕਟ ਗਏ ਜਿਹੜਾ ਪੂਰਾ 5 ਲੱਖ ਰੁਪਈਆ ਜਿਹੜੇ ਪੈਸੇ ਰਹਿ ਗਏ ਸਵਾ 5 ਲੱਖ ਰੁਪਈਆ ਉਹ ਰਹਿੰਦੇ ਪੈਸੇ ਮਾਲਵਾ ਵਾਲੇ ਪਾਉਣਗੇ ਜੀ ਇੱਕ ਵਾਰੀ ਤਾੜੀਆਂ ਮਾਰ ਦਿਓ ਪੂਰਾ 5 ਲੱਖ ਜਿਹੜਾ ਸਾਢੇ ਸਵਾ 5 ਲੱਖ ਰੁਪਈਆ ਜਿਹੜਾ ਅਜੀਤ ਕੋਟਲੇ ਦੇ ਪਰਿਵਾਰ ਨੂੰ ਦਿੱਤਾ ਜਾਵੇਗਾ ਜਿਹੜੇ ਵੀਰਾਂ ਨੇ ਸਹਿਯੋਗ ਕੀਤਾ ਔਰ ਨਿਊਜ਼ੀਲੈਂਡ ਕਬੱਡੀ ਫੈਡਰੇਸ਼ਨ ਤੇ ਮਾਲਵਾ ਕਬੱਡੀ ਕਲੱਬ ਉਹਨਾਂ ਦਾ ਉਹਨਾਂ ਵੱਲੋਂ ਸਾਰੇ ਉਹਨਾਂ ਸਹਿਯੋਗੀ ਭਰਾਵਾਂ ਦਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ 7.5 ਲੱਖ ਰੁਪਏ ਦੀ ਮਦਦ ਜਿਹੜੀ ਉਹ ਮਾਲਵਾ ਕਲੱਬ ਵਾਲੇ ਨਮਾਇंदे ਸਾਰੇ ਵੀਰਾਂ ਤੋਂ ਲੈ ਕੇ ਜਿਹੜੀ ਪੁਲਿਸ ਦੀ ਕਰਨਗੇ ਹਾਂਜੀ ਕਬੱਡੀ ਦੀ ਹਰ ਇੱਕ ਨਵੀਂ ਅਪਡੇਟ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਐਂਡ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਣੇ ਤੇ ਮਿਲਦਾ ਕਿਸੇ ਹੋਰ ਵੀਡੀਓ ਦੇ ਨਾਲ ਧੰਨਵਾਦ ਜੀ